ਹਾਏ ਹਾਏ, ਇਹ ਕਿਹਦਾ ਫੋਨ ਆਇਆ? ਇਹ ਤਾਂ ਪਿੰਦਰ ਦਾ ਵਾ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਤੇ ਮੈਂ ਡੀਕਣ ਡਈ, ਤੁਸੀਂ ਆਏ ਹੀ ਨਹੀਂ।
ਮੰਮੀ, ਸਾਡੇ ਕੋਈ ਨਹੀਂ ਆਇਆ ਜਾਣਾ, ਨਵਦੀਪ ਦੀ ਨਾ ਮੰਮੀ ਨਹੀਂ ਆ ਠੀਕ।
ਹਾਏ ਹਾਏ, ਕੀ ਹੋਇਆ ਵਾ?
ਕੋਈ ਉਹਨੂੰ ਏਦਾਂ ਠੰਡ ਜੀ ਲੱਗ ਗਈ ਏ।
ਹਾਂ।
ਤੇ ਹਸਪਤਾਲ ਦਾਖਲ ਕਰਾਇਆ ਵਾ।
ਅੱਛਾ।
ਤੇ ਮੈਂ ਕਿਹਾ ਚਲੋ ਫੋਨ ਕਰਕੇ ਤੁਹਾਨੂੰ ਦੱਸਦਾ।
ਤੇ ਮੇਰੀ ਸੁਣ ਲੈ ਗੱਲ, ਚਲੋ ਮੈਂ ਮੰਨਨੀ ਆ ਮੰਮੀ ਉਹਦੀ ਨਹੀਂ ਠੀਕ, ਤੇ ਹੁਣ ਨਿੱਕਾ ਜਿਹਾ ਮੁੰਡਾ ਵਾ ਤੇ ਕਿਤੇ ਉਹਨੂੰ ਨਾ ਠੰਡ ਲਵਾ ਕੇ ਆ ਜਿਓ, ਆਪ ਸਾਂਭੀ ਉਹਨੂੰ।
ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਹਾਂ।
ਤੇ ਉਦਾਂ ਮੈਂ ਤਾਂ ਭਾਵੇਂ ਇਕੱਲਾ ਆ ਜਾਂਦਾ, ਫਿਰ ਤੁਹਾਨੂੰ ਪਤਾ ਉੱਥੇ ਰੋਟੀ ਰਾਟੀ ਵੀ ਖੜਨੀ ਪੈਂਦੀ ਏ।
ਚੱਲ ਕੋਈ ਨਹੀਂ ਪੁੱਤ, ਤੂੰ ਰਹਿ ਲਾ, ਪਤਾ ਕੀ ਆ, ਜੇ ਤੂੰ ਆ ਗਿਆ ਤੇ ਆਖਣਾ ਫੇਰ ਬਗਾਨਾ ਹੀ ਆ ਤੇ ਚੱਲ ਗਿਆ ਵਾ।
ਹਾਂਜੀ ਹਾਂਜੀ, ਮੁੜ ਕੇ ਫਿਰ ਨਵਦੀਪ ਨੇ ਵੀ ਔਖੀ ਹੋਣਾ ਵੀ ਇਕੱਲੇ ਨੂੰ ਛੱਡ ਕੇ ਤਾਂ ਆਪ ਚਲ ਗਿਆ ਵਾ।
ਤੇ ਤੂੰ ਨਾ ਆ, ਕੋਈ ਗੱਲ ਨਹੀਂ ਹੈ, ਜਦੋਂ ਆਓਗੇ ਇਕੱਠੇ ਆਇਓ, ਤੇ ਮੁੰਡੇ ਦਾ ਧਿਆਨ ਰੱਖੀ ਮੇਰਾ ਪੁੱਤ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਆਹੋ, ਤੇ ਯਾਦ ਨਹੀਂ ਕਰਦਾ ਮੈਨੂੰ?
ਡਿਆ ਸਹੀ ਹੀ ਤੇ ਚੱਲੀਏ ਦਾਦੀ ਕੋਲ, ਮੈਂ ਕਿਹਾ ਕੋਈ ਨਹੀਂ, ਜਾਂਦੇ ਆ।
ਹਾਂ। ਅੱਛਾ ਅੱਛਾ, ਚੱਲ ਠੀਕ ਆ ਪੁੱਤ, ਮੈਂ ਤੇਰੇ ਡੈਡੀ ਨਾਲ ਦੱਸ ਦਿੰਨੀ ਗੱਲ ਕਰਕੇ।
ਹਾਂਜੀ।
ਹੈਂ।
ਆਹ ਦੱਸ ਛੜੇ ਕੋ ਫਿਰ ਦਿਹਾੜੀ ਡੰਗ ਲੱਗ ਜਾਣੀ ਆ ਤੇ।
ਚੱਲ ਠੀਕ ਆ ਪੁੱਤ, ਠੀਕ ਆ।
ਹਾਂਜੀ, ਚਲੋ ਠੀਕ।
ਚੰਗਾ ਪੁੱਤ, ਚੰਗਾ।
ਉਹ ਕਿਹਦਾ ਫੋਨ ਆਈ ਜਾਂਦਾ?
ਫੋਨ ਆਇਆ ਤੁਹਾਡੇ ਮੁੰਡੇ ਦਾ।
ਹਾਂ, ਆਉਣ ਡਿਆ ਵਾ?
ਆਖਣ ਡੇ ਆਉਣਾ ਕੀ ਆ, ਆਖਣ ਡੇ ਆਉਣ ਲੱਗੇ ਹਾਂ, ਤੇ ਉਹਦੀ ਮੰਮੀ ਜਿਹੜੀ ਕਿ ਜ਼ਿਆਦਾ ਹੀ ਬਿਮਾਰ ਹੋ ਗਈ, ਉਹ ਉਹਨਾਂ ਕਿਤੇ ਹਸਪਤਾਲ ਖੜੀ ਤੇ ਉਹਨਾਂ ਦਾਖਲ ਕਰ ਲਈ, ਆਂਦੇ ਇਹਦਾ ਠੰਡ ਲੱਗ ਗਈ।
ਹੂੰ। ਅੱਛਾ। ਨਵਦੀਪ ਦੀ ਮੰਮੀ?
ਨਵਦੀਪ ਦੀ। ਤੇ ਹੁਣ ਕਹਿਣ ਡਿਆ ਵੀ ਮੰਮੀ ਮੈਂ ਜੇ ਚੱਲ ਗਿਆ ਜਾਂ ਅਸੀਂ ਦੋਵੇਂ ਜੀ ਆ ਗਏ ਤਾਂ ਅਗਲੇ ਗੱਲਾਂ ਕਰਨਗੇ, ਤੇ ਮੈਂ ਫੇਰ ਰਹਿ ਲਵਾਂ।
ਅੱਛਾ।
ਮੈਂ ਕਿਹਾ ਚੱਲ ਰਹਿ ਲਾ ਪੁੱਤ, ਤੇ ਮੈਂ ਕਿਹਾ ਮੁੰਡੇ ਦਾ ਧਿਆਨ ਰੱਖੀ, ਕਿਤੇ ਮੁੰਡੇ ਨੂੰ ਨਾ ਠੰਡ ਲਵਾ ਕੇ ਆ ਜੇ।
ਉਹਨਾਂ ਦੇ ਘਰ ਵੀ ਕੋਈ ਨਹੀਂ ਨਾ।
ਘਰ ਵੀ ਕੋਈ ਹੈ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਹੀ ਹੈ।
ਹੂੰ।
ਜੇ ਹੁਣ ਮੰਨ ਲਾ ਆ ਜੇ ਤੇ ਲੋਕਾਂ ਨੇ ਆਖਣਾ ਪੁੱਤ ਹੁੰਦਾ ਤੇ ਭਲਾ ਚਾਹੁੰਦਾ, ਜਵਾਈ ਆ ਤੇ ਚੱਲ ਗਿਆ।
ਉਹ ਮੈਂ ਨਾ ਵਿਚਾਰੀ ਬਚੀ ਰਹੇ, ਅੱਗੇ ਬੁੱਢੀ ਹੈਗੀ ਆ।
ਬੁੱਢੀ ਤਾਂ ਹੈਗੀ ਆ ਤੇ ਪਰ ਉਹਦਾ ਮੈਨੂੰ ਤਾਂ ਆਪਣੇ ਪੋਤੇ ਦਾ ਫਿਕਰ ਲੱਗਾ ਹੀ।
ਠੰਡ ਵੀ ਆ ਨਾ, ਉਹਨਾਂ ਕਿਤੇ ਗੱਡੀ ਚੜ ਜੇ।
ਉਹ ਚੱਲ
ਚੱਲ ਆਖਣਾ ਸੀ ਤੁਸੀਂ ਉਹਦੀ ਸੇਵਾ ਪਾਣੀ ਕਰੋ, ਥੋੜਾ ਠੀਕ ਹੁੰਦੀ ਹੈ ਤੇ ਫਿਰ ਆ ਜਿਓ। ਹੈਂ।
ਆਹੋ ਠੀਕ, ਓਦਾਂ ਆਂਦਾ ਮੈਂ ਦਾਦੀ ਨੂੰ ਯਾਦ ਕਰਨ ਡਿਆ, ਮੇਰੇ ਵੱਲੋਂ ਮੁੰਡਾ ਨਿੱਕਾ ਜਿਹਾ ਆਂਦਾ ਦਾਦੀ ਕੋ ਚੱਲੀਏ।
ਅੱਛਾ, ਉਹਨੂੰ ਕਹਿਣਾ ਹੋਰ ਤਾਂ ਕੋਈ ਨਹੀਂ, ਸਾਡਾ ਇਹ ਤੋਂ ਬਗੈਰ ਨਹੀਂ ਜੀ ਲੱਗਣ ਡਿਆ, ਬਾਕੀ ਤੇ ਚੱਲ ਚੱਲੀ ਜਾਂਦਾ ਵਾ।
ਹੁਣ ਆਉਣਗੇ, ਇੱਕ ਦੋ ਦਿਨ ਉਹਨਾਂ ਦੇ ਲੱਗ ਜਾਣੇ।
ਚੱਲ ਕੋਈ ਨਹੀਂ, ਫਿਰ ਮੈਂ ਥੋੜਾ ਫਿਰ ਲੈ ਆਵਾਂ ਪੱਠਾ ਦਿੱਤਾ ਹੈ।
ਲੈ ਆਓ, ਕੋਈ ਨਹੀਂ।
ਮੈਂ ਉਹਨੂੰ ਡਿੱਕਣ ਡਿਆ ਵੀ ਉਹਨੇ ਆ ਜਾਣਾ ਵਾ।
ਚੱਲ ਮੈਂ ਫੋਨ ਉਹਦਾ ਹੱਥਾਂ 'ਚ ਨਹੀਂ ਕਿਤੇ ਫੇਰ ਨਾ ਲਾ ਦੇਣ, ਜਾਂ ਆਪ ਮੈਂ ਉਹਨੂੰ ਇੰਨੀ ਗੱਲ ਕਹੀ ਵੀ ਮੈਨੂੰ ਲਾ ਕੇ ਦੱਸੀ। ਚੰਗਾ ਫਿਰ।
ਮਾਰ ਆਏ ਜੇ ਫੇਰਾ?
ਆਹੋ।
ਅੱਛਾ, ਤੇ ਮੇਰੀ ਗੱਲ ਸੁਣੋ, ਹੁਣ ਪ੍ਰਭ ਨੂੰ ਦੱਸਣਾ ਹੀ ਪੈਣਾ ਵਾ ਵੀ ਜਿਹੜਾ ਏਜੰਟ ਵਾ ਉਹ ਤੇ ਜੇਲ੍ਹ ਵਿੱਚ ਵਾ, ਤੇ ਹੁਣ ਆਪਾਂ ਕਿਹਦੇ ਨਾਲ ਗੱਲ ਕਰੀਏ?
ਹਾਂ। ਹੂੰ।
ਤੇ ਕਰਨੀ ਤੇ ਗੱਲ ਹੁਣ ਇਹਦੇ ਨਾਲ ਪੈਣੀ ਹੈ।
ਤੁਸੀਂ ਇਦਾਂ ਕਰੋ, ਤੁਸੀਂ ਆਪ ਗੱਲ ਕਰੋ, ਮੇਰੀ ਤੇ ਹਿੰਮਤ ਨਹੀਂ ਪੈਣ ਦੀ ਗੱਲ ਕਰਨ ਦੀ, ਤੁਸੀਂ ਆਪ ਗੱਲ ਕਰੋ।
ਹੈਂ, ਚੱਲ ਫਿਰ ਮੈਂ ਜਾਂਦਾ।
ਆਹੋ, ਤੇ ਗੁਰਜਿੰਦਰ ਨੂੰ ਦੱਸੇ, ਕਿਉਂਕਿ ਮੁੰਡੇ ਦਾ ਪਿਓ ਵਾ, ਉਹਨੂੰ ਹਰ ਗੱਲ ਦਾ ਪਤਾ ਹੋਣਾ ਚਾਹੀਦਾ ਵਾ।
ਹਾਂ ਆਹੋ, ਇਹ ਤੇ ਗੱਲ ਤੇਰੀ ਸਹੀ ਆ।
ਜੇ ਉਹਨੂੰ ਕੱਲ ਨੂੰ ਪਤਾ ਲੱਗਾ ਨਾ ਤੇ ਉਹਨੇ ਸਾਡੇ ਦੁਆਲੇ ਹੋਣਾ, ਜੇ ਸਾਡਾ ਸਿਰ ਪਾੜਨਾ ਵੀ ਤੁਸੀਂ ਮੇਰੇ ਤੱਕ ਗੱਲ ਕਿਉਂ ਨਾ ਪਹੁੰਚਾਈ।
ਹੂੰ ਗੱਲ ਆ ਵੀ ਹੈਗੀ ਆ।
ਠੀਕ ਆ ਨਾ? ਤੇ ਤੁਸੀਂ ਉਹਨੂੰ ਪ੍ਰਭ ਨੂੰ ਚੰਗੀ ਤਰ੍ਹਾਂ ਸਮਝਾਇਓ।
ਨਾਲੇ ਦੱਸਾਂ ਗੱਲ ਕੀ ਆ, ਨਾਲੇ ਇਹ ਗੱਲ ਹੈ ਹੀ ਆ ਆਪੇ ਤੇਰੇ 'ਚ ਤੇ ਮੇਰੇ 'ਚ, ਅਸੀਂ ਆਪਣੇ ਤੇ ਨਹੀਂ ਕੀ ਗੱਲ ਆਉਣ ਦੇਣੀ।
ਹਾਂ ਹੂੰ ਨਹੀਂ ਨਹੀਂ, ਉਹਨੂੰ ਪਿਓ ਨੂੰ ਗੱਲ ਹਰ ਇੱਕ ਦਾ ਪਤਾ ਹੋਣਾ ਚਾਹੀਦਾ ਵਾ, ਠੀਕ ਆ?
ਉਹ ਤੇ ਗੱਲ ਵਾ ਨਾ,
ਕੱਲ ਨੂੰ ਐਵੇਂ ਸਾਡੇ ਸਿਰ ਤੇ ਭਾਂਡਾ ਭੰਨਣਗੇ ਤੇ ਆਪਾਂ ਕਿੱਧਰ ਨੂੰ ਜਾਵਾਂਗੇ ਫਿਰ, ਠੀਕ ਆ ਨਾ?
ਉਹ ਤੇ ਗੱਲ ਵਾ। ਆਦਤ ਤੇ ਆਦਤ ਨਾ ਮਾਵਾਂ ਪੁੱਤਾਂ ਦੋਵਾਂ ਚੁੱਕੀ ਸੀ ਬਾਹਰ ਜਾਣ ਦੀ।
ਆਹੋ, ਤੁਸੀਂ ਏਦਾਂ ਕਰੋ, ਚੱਲ ਕੋਈ ਗੱਲ ਨਹੀਂ, ਹਰ ਇੱਕ ਦਾ ਸੁਪਨਾ ਹੁੰਦਾ ਵਾ, ਆਹ ਨਾ ਗੱਲਾਂ ਕਰੋ ਤੁਸੀਂ।
ਸੁਪਨਾ ਹੁੰਦਾ ਇੱਥੇ।
ਤੁਸੀਂ ਏਦਾਂ ਕਰੋ, ਤੁਸੀਂ ਨਾ ਪ੍ਰਭ ਨਾਲ ਗੱਲ ਕਰੋ ਬਹਿ ਕੇ ਚੰਗਾ, ਉਹਨੂੰ ਸਮਝਾਓ, ਉਹਨੂੰ ਕਹੋ ਵੀ ਆਹ ਗੱਲ ਵਾ, ਕੋਈ ਨਹੀਂ, ਕਹੋ ਕੋਈ ਨਾ ਕੋਈ ਰਾਹ ਲੱਭ ਲੈਨੇ ਆ, ਤੇ ਫਿਕਰ ਨਾ ਕਰ,
ਹੈਂ, ਕੀ ਆਖੂੰਗਾ ਹੁਣ, ਕੀ ਆਖੂੰਗਾ? ਆਹੋ ਹੂੰ ਹੂੰ
ਠੀਕ ਵਾ? ਤੇ ਦੂਜੀ ਗੱਲ ਇਹ ਵੀ ਪ੍ਰਭ ਨੂੰ ਕਹੋ ਵੀ ਤੂੰ ਗੁਰਜਿੰਦਰ ਨੂੰ ਫੋਨ ਕਰਕੇ ਸਾਰੀ ਗੱਲ ਦੱਸ, ਇਹ ਦੱਸਣੀ ਪੈਣੀ ਆ।
ਆਹੋ, ਉਹਨੂੰ ਉਹਨੂੰ ਵੀ ਪਤਾ ਹੋਏ ਹਨਾ।
ਆਹੋ, ਤੇ ਕੋਈ ਗੱਲ ਨੀ ਗੀ, ਸਾਰੇ ਹੀਲੇ ਵਸੀਲੇ ਕਰਕੇ ਤੇ ਮੁੰਡੇ ਨੂੰ ਲੈ ਆਵਾਂਗੇ, ਤੂੰ ਫਿਕਰ ਨਾ ਕਰ। ਜਾਂ ਹੌਸਲਾ ਹੌਸਲਾ ਦਓ ਉਹਨੂੰ, ਰੋਈ ਜਾਂਦੀ ਆ।
ਚੱਲ ਵੇਖਣਾ ਹੈ ਕਿੱਥੇ ਆ।
ਆਹੋ, ਇੱਥੇ ਬੈਠੀ ਬਾਹਰ ਧੁੱਪੇ।
ਹੈਂ, ਉਹ ਪ੍ਰਭ ਕਿੱਥੇ ਆ? ਗੱਲ ਸੁਣ।
ਹਾਂਜੀ ਆਈ ਭਾਜੀ।
ਉਹ ਤੂੰ ਵੀ ਬਹਿਰਾ ਯਾਰ ਲਾਗੇ।
ਹਾਂਜੀ।
ਉਹ ਗੱਲ ਤੇ ਮੈਂ ਕੀਤੀ ਕਿ ਬੰਦੇ ਨਾਲ, ਉਹ ਬੰਦਾ ਗਿਆ ਵਾ ਫੜਿਆ ਜਿਹੜਾ ਏਜੰਟ ਨਾਲ ਮੇਰੀ ਗੱਲਬਾਤ ਸੀ, ਤੇ ਉਹ ਕਹਿੰਦੇ ਇਹਨਾਂ ਨੂੰ ਜੇਲ੍ਹ 'ਚ ਦਵਾਇਆ ਵਾ।
ਅੱਛਾ।
ਤੇ ਹੁਣ ਦੱਸਾਂ ਗੱਲ ਇਸ ਤਰ੍ਹਾਂ ਵਾ, ਹੁਣ ਸਲਾਹ ਸਲੂਹ ਕਰਕੇ ਤੇ ਹੁਣ ਵੇਖਦੇ ਕੀ ਕਰਨਾ।
ਤੇ ਹੁਣ?
ਤੇ ਪਰ ਗੱਲ ਇੱਕ ਹੋਰ ਵਾ, ਤੂੰ ਨਾ ਉਹਨੂੰ ਗੁਰਜਿੰਦਰ ਨੂੰ ਵੀ ਦੱਸ ਸਾਰੀ ਗੱਲ।
ਹਾਏ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਮੇਰੀ ਗੱਲ ਸੁਣ ਲੈ ਹੁਣ, ਉਤੋਂ ਨਾ ਉਹਨਾਂ ਰੱਖੀ ਕਿਸੇ ਗੱਲ ਦਾ, ਠੀਕ ਨੀ?
ਨਹੀਂ ਨਹੀਂ, ਓਲਾ ਕਾਹਦਾ ਵਾ, ਪਰ ਭਾਜੀ ਹਾਂ ਗੱਲ ਸੁਣ ਕੇ ਤੇ ਮੇਰਾ ਦਿਲ ਹੀ ਬਹਿ ਗਿਆ ਵਾ ਵੀ ਉਹ ਏਜੰਟ ਜਿਹੜਾ ਤੁਸੀਂ ਜਾਣਦੇ ਸੀ ਜਿਹਨੂੰ, ਤੇ ਉਹ ਜੇਲ੍ਹ 'ਚ ਆ, ਤਾਂ ਹੁਣ ਸਾਡਾ ਕੰਮ ਕੌਣ ਕਰੂਗਾ?
ਆਹੋ ਹੂੰ ਉਹ ਮੇਰੀ ਗੱਲ ਸੁਣ ਲੈ ਹੁਣ ਨਾ, ਚੁੱਪ ਕੀਤੀ ਦਾ ਸੌ ਰਾਹ ਨਿਕਲ ਜਾਂਦੇ ਹੁੰਦੇ, ਐਵੇਂ ਢੇਰੀ ਨੀ ਢਾਈ ਦੀ ਹੁੰਦੀ ਗੱਲ ਦੀ, ਠੀਕ ਨੀ?
ਕੋਈ ਗੱਲ ਨਹੀਂ, ਜੇ ਉਹ ਏਜੰਟ ਫੜਿਆ ਗਿਆ ਵਾ ਨਾ, ਬੜੇ ਰਾਹ ਵਾ, ਅਸੀਂ ਮੁੰਡਾ ਕਢਾ ਲਾਂਗੇ, ਤੂੰ ਮੁੰਡੇ ਦਾ ਫਿਕਰ ਨਾ ਕਰ।
ਆਹੋ ਹੂੰ
ਤੇ ਮੇਰੀ ਗੱਲ ਸੁਣ, ਗੁਰਜਿੰਦਰ ਨੂੰ ਫੋਨ ਕਰ, ਕੱਲ ਨੂੰ ਉਹਨੇ ਤੇਰੇ ਦਿਵਾਲੇ ਹੋਣਾ ਈ ਓ, ਉਹਨੇ ਤੇਰਾ ਖਹਿੜਾ ਨਹੀਂ ਛੱਡਣਾ। ਉਹਨੂੰ ਫੋਨ ਕਰਕੇ ਸਾਰੀ ਗੱਲ ਦੱਸ ਵੀ ਆਹ ਗੱਲ ਹੋਈ ਆ, ਕਿਉਂ ਨਹੀਂ ਪਤਾ ਲੱਗਣਾ ਚਾਹੀਦਾ ਉਹਨੂੰ? ਉਹਨੂੰ ਨਹੀਂ ਪਤਾ ਵੀ ਮੇਰਾ ਮੁੰਡਾ ਬਾਹਰ ਗਿਆ, ਦੋ ਨੰਬਰ 'ਚ ਗਿਆ ਵਾ? ਇਹਦੇ ਵਿੱਚ ਓਹਲੇ ਵਾਲੀ ਕਿਹੜੀ ਗੱਲ ਆ?
ਆਹੋ।
ਤੂੰ ਚੋਰੀਆਂ ਕਮਾਵੇਂਗੀ ਨਾ ਤੇ ਪਛਤਾਵੇਂਗੀ ਕੱਲ ਨੂੰ।
ਨਹੀਂ, ਮੈਂ ਤਾਂ ਕਿਹਾ ਵੀ ਚੱਲ ਆ ਜਾਊਗਾ ਆ ਜਾਊਗਾ, ਦੱਸਣ ਦੀ ਲੋੜ ਨਾ ਹੀ ਪਊਗੀ, ਤੇ ਪਰ ਹੁਣ ਲੱਗਦਾ ਦੱਸਣਾ ਹੀ ਪੈਣਾ ਵਾ। ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਆ ਫੋਨ।
ਉਹਨਾਂ ਸਾਰੀ ਗੱਲ ਬਾਤ ਕਰਕੇ ਨਾ ਵੀ ਗੱਲ ਆ ਹੀ ਉਹ, ਠੀਕ ਨੀ? ਤੇ ਤੂੰ ਨਾ ਇਹਦੀ ਟੈਨਸ਼ਨ ਲਈ, ਉਹਨੂੰ ਕਹਿੰਦੇ ਇੱਥੇ ਹੋਣਾ ਤੇ ਕੋਈ ਗੱਲ ਨਹੀਂ, ਭਾਈ ਹੁਣੀ ਕਹਿੰਦੇ ਕੋਈ ਨਾ ਕੋਈ ਮਸਲਾ ਹੱਲ ਕੇ ਕਰ ਲੈਂਦੇ ਆ, ਕਿਉਂਕਿ ਉਹਨਾਂ ਗੱਲ ਕਰਨੀ ਸਾਡੀ ਹੁਣ ਜ਼ਰੂਰੀ ਬਣਦੀ ਆ।
ਠੀਕ ਆ। ਹਾਂਜੀ।
ਉਹਨੇ ਕਹਿਣਾ ਆਪ ਹੀ ਪੱਕੀਆਂ ਪਕਾਈ ਜਾਂਦੇ, ਮੈਨੂੰ ਤੇ ਦੱਸਦਾ ਕੋਈ ਨਹੀਂ ਕੋਈ, ਠੀਕ ਨੀ?
ਨਹੀਂ ਨਹੀਂ, ਦੱਸਣਾ ਪੈਣਾ ਵਾ, ਹਾਂਜੀ।
ਆਹੋ ਕਰਕੇ ਫੋਨ ਤੇ ਫਿਰ ਦੱਸ ਫਿਰ ਕੀ ਕਹਿੰਦਾ ਉਹ।
ਕੋਈ ਨਹੀਂ, ਮੈਂ ਕਰਦੀ ਆ ਫੋਨ।
ਹੈਂ ਆਹੋ।
ਹਾਂਜੀ ਹਾਂਜੀ, ਮੈਂ ਦੱਸਦੀ ਆ, ਕੋਈ ਨਹੀਂ।
ਚੱਲ ਹੁਣ ਫੋਨ ਕਰੂਗੀ ਨਾ, ਕਮ ਸੇ ਕਮ ਸਾਡੇ ਸਿਰ ਤੋਂ ਤਾਂ ਬੋਝ ਹਲਕਾ ਹੋ ਜਾਊਗਾ। ਹੈਂ, ਉਹਦੇ ਪਿਓ ਨੂੰ ਪਤਾ ਹੋਊਗਾ। ਇਹ ਤੇ ਕਹਿਣ ਡਈ ਸੀ ਮੈਂ ਗੱਲ ਹੀ ਨਹੀਂ ਕਰਨੀ ਉਹਦੇ ਨਾਲ, ਹਾਏ ਮੈਨੂੰ ਉਹਨਾਂ ਨੇ ਇਦਾਂ ਕਰ ਦੇਣਾ ਵਾ। ਦੱਸ ਤੂੰ ਉਹਨਾਂ ਨੂੰ ਪੁੱਛ ਕੇ ਸਲਾਹ ਕਰਕੇ ਮੁੰਡਾ ਬਾਹਰ ਘੱਲਿਆ ਸੀ, ਕਿਹੜਾ ਇਦਾਂ ਤੋਰਤਾ ਸੀਗਾ?
ਉਹ ਚੱਲ ਯਾਰ, ਦੱਸਾਂ ਕੀ ਗੱਲ ਹੁੰਦੀ ਆ ਜੀਵਨ, ਉਹਨਾਂ ਦਾ ਕੱਲਾ ਕੱਲਾ ਪੁੱਤ ਵਾ, ਟੈਨਸ਼ਨ ਤੇ ਹੁੰਦੀ ਆ, ਠੀਕ ਨਹੀਂ? ਹੁਣ ਕੀ ਪਤਾ ਕਿਹੜੇ ਹਾਲ ਦੇ ਵਿੱਚ ਉੱਥੇ ਆ। ਅਸੀਂ ਤਾਂ ਹੁਣ ਆਪਣੇ ਘਰ ਬੈਠੇ ਸਕੀਮਾਂ ਲਾਈ ਜਾਂਦੇ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਵਾ, ਠੀਕ ਨਹੀਂ?
ਨਹੀਂ ਨਹੀਂ ਨਹੀਂ, ਮੇਰਾ ਤੇ ਆਪ ਨਾ ਰੋਟੀ ਖਾਣ ਨੂੰ ਜੀ ਕਰਦਾ ਵਾ, ਨਾ ਉਂਤਰਾ ਕਿਤੇ ਪਾਣੀ ਪੀਣ ਨੂੰ ਜੀ ਕਰਦਾ।
ਪਤਾ ਉਹਨੂੰ ਜਿੱਤੇ ਬੀਤਦੀ ਆ।
ਕੀ ਕਰੀਏ ਹੁਣ, ਲੱਗੇ ਤਾਂ ਫਾਹੇ ਆ ਨਾ।
ਉਹੋ ਤੇ ਗੱਲ ਵਾ ਨਾ। ਹੂੰ ਹੂੰ
ਹੁਣ ਕੋਈ ਹੀਲਾ ਵਸੀਲਾ ਕਰੀਏ ਤੇ ਕੁਛ ਲੱਭੇ ਗਾੜੀ ਤਾਂ ਵਾ ਨਾ। ਤੁਸੀਂ ਇਦਾਂ ਕਰੋ, ਤੁਸੀਂ ਵੀ ਕਿਸੇ ਹੋਰ ਨੂੰ ਫੋਨ ਫਾਨ ਕਰਕੇ ਵੇਖ ਲਓ, ਉਹਨੂੰ ਬਾਹਰ ਤੇ ਕਢਾਈਏ ਮੁੰਡੇ ਨੂੰ।
ਉਹ ਮੈਂ ਵੀ ਉਦੋਂ ਦਾ ਤਬਲਾ ਮਾਰਨ ਡਿਆ, ਮੈਂ ਵਿਹਲਾ ਨੀਗਾ ਬੈਠਾ, ਮੈਂ ਤੇਰੇ ਵੀਹਾਂ ਬੰਦਿਆਂ ਨੂੰ ਪੁੱਛਿਆ ਵਾ।
ਨਾ ਹੀ ਉਂਤਰਾ ਘਰ ਖਲੋਣ ਨੂੰ ਜੀ ਕਰਦਾ ਵਾ, ਪਤਾ ਨਹੀਂ ਕਿੱਦਾਂ ਦਾ ਟਾਈਮ ਆਇਆ ਉਂਤਰਾ।
ਉਹੋ ਤੇ ਗੱਲ ਵਾ ਨਾ।
ਆਹੋ
ਚੱਲ ਕੋਈ ਨਹੀਂ, ਕੋਈ ਨਾ ਕੋਈ ਮਸਲਾ ਹੱਲ ਹੁੰਦਾ ਵਾ, ਫੇਰ ਹੀ ਗੱਲ ਬਣਨੀ ਆ, ਠੀਕ ਨਹੀਂ?
ਚਲੋ ਵੇਖ ਲਾ ਮੈਂ ਵੀ।
ਆਹੋ।
ਹਾਏ ਹਾਏ, ਕਹੀ ਤੇ ਜਾਂਦੇ ਆ ਮੈਨੂੰ ਫੋਨ ਕਰ ਫੋਨ ਕਰ, ਪਰ ਮੈਂ ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਜੇ ਮੈਂ ਇਹਨਾਂ ਨੂੰ ਫੋਨ ਕੀਤਾ ਤੇ ਇਹਨਾਂ ਨੇ ਟੈਨਸ਼ਨ ਲੈਣੀ ਆ, ਤੇ ਮੈਂ ਕਿਹੜੇ ਮੂੰਹ ਨਾਲ ਦੱਸਾਂ ਵੀ ਇੰਨੇ ਕੁ ਦਿਨ ਹੋ ਗਏ ਆ, ਉਹਨਾਂ ਕਹਿਣਾ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਚੱਲ ਹੁਣ ਕਰਨਾ ਕੀ, ਕਰਨਾ ਤੇ ਪੈਣਾ ਹੀ ਆ ਫੋਨ, ਦੱਸਾਂ ਤੇ ਸਹੀ ਇਹਨਾਂ ਨੂੰ, ਨਾਲੇ ਪਤਾ ਲੱਗੂ ਮੈਨੂੰ ਵੀ ਕੀ ਆਂਦੇ ਆ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਆਪਾਂ ਵੀ ਬਸ ਇਦਾਂ ਹੀ ਆ।
ਉਹ ਕੀ ਗੱਲ ਹੋਈ ਆ?
ਮੈਂ ਤੁਹਾਨੂੰ ਦੱਸਣਾ ਸੀ ਵੀ ਉਹਦੇ ਆਪਣਾ ਨਾ ਉੱਥੇ ਕਿਤੇ ਜੰਗਲਾਂ ਜੁੰਗਲਾਂ ਵਿੱਚ ਹੀ ਫੜਿਆ ਫੁੜਿਆ ਗਿਆ ਵਾ।
ਫੜਿਆ ਗਿਆ?
ਹਾਂਜੀ, ਉਹਦਾ ਨਾ ਮੈਨੂੰ ਫੋਨ ਆਇਆ ਸੀਗਾ, ਪਤਾ ਨਹੀਂ ਕਿਸੇ ਦੇ ਫੋਨ ਤੋਂ ਡਿਆ ਸੀਗਾ ਕਰਨ, ਤੇ ਬੜੇ ਹਫੜਾ ਤਫੜੀ ਵਿੱਚ ਹੀ ਤੇ ਰੋਈ ਜਾਂਦਾ ਸੀਗਾ ਕਿ ਮੰਮੀ ਮੈਨੂੰ ਬਚਾ ਲਓ, ਮੈਨੂੰ ਇਹਨਾਂ ਮਾਰ ਦੇਣਾ ਵਾ, ਮੈਨੂੰ ਬੜਾ ਕੁੱਟਦੇ ਆ, ਮੈਨੂੰ ਕਈ ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ।
ਹਾਂ। ਅੱਛਾ। ਹਾਂ। ਅੱਛਾ।
ਹਾਂ, ਤੇ ਮੇਰੇ ਨਾਲ ਇੰਨੀ ਕੁ ਗੱਲ ਹੋਈ ਤੇ ਮੁੜ ਕੇ ਉਹਦਾ ਫੋਨ ਕੱਟਿਆ ਗਿਆ।
ਯਾਰ, ਇਹ ਬੜੀ ਮਾੜੀ ਗੱਲ ਆ ਫਿਰ। ਇੰਜ ਕਰ, ਫਿਕਰ ਨਾ ਕਰ ਤੂੰ, ਕੋਈ ਗੱਲ ਦਾ।
ਹਾਂ।
ਕਈ ਵਾਰੀ ਏਦਾਂ ਹੋ ਜਾਂਦੀ ਹੁੰਦੀ ਆ।
ਹਾਏ, ਏਦਾਂ ਕਿੱਦਾਂ ਹੋ ਜਾਂਦੀ ਆ?
ਉੱਥੇ ਏਜੰਟ ਅੱਗੇ ਪੈਸੇ ਦਿੰਦੇ ਹੁੰਦੇ ਤੇ ਏਦਾਂ ਕਰਦੇ ਹੁੰਦੇ ਆ।
ਹਾਏ, ਏਜੰਟ ਨੂੰ ਮੈਂ ਫੋਨ ਲਾ ਲਾ ਸ਼ਦੈਣ ਹੋ ਗਈ, ਹੁਣ ਤੇਰਾ ਫੋਨ ਹੀ ਨਹੀਂ ਚੁੱਕਦਾ, ਪਤਾ ਨਹੀਂ ਕਿੱਥੇ ਚਲ ਗਿਆ ਵਾ। ਤੇ ਭਾਜੀ ਹੁਣਾਂ ਨੇ ਕਿਸੇ ਏਜੰਟ ਨਾਲ ਗੱਲ ਕੀਤੀ ਸੀਗੀ, ਤੇ ਉਹ ਵੀ ਜਿਹੜਾ ਉਹ ਵੀ ਕਿਤੇ ਜੇਲ੍ਹ ਜੂਲ ਵਿੱਚ, ਉਹਨੇ ਕਿਤੇ ਮਾੜੇ ਚੰਗੇ ਕੰਮ ਕੀਤੇ ਸੀਗੇ, ਤੇ ਹੁਣ ਉਹਦਾ ਭੱਜੇ ਫਿਰਦੇ ਆ।
ਅੱਛਾ। ਅੱਛਾ।
ਉਦਾਂ ਵੀ ਕੋਈ ਗੱਲ ਨਹੀਂ, ਕਿਤੇ ਲੱਭਦੇ ਆ ਕੋਈ ਹੋਰ, ਕੋਈ ਗੱਲਬਾਤ ਕਰਦੇ ਆ ਕਿਸੇ ਨਾਲ, ਤੇ ਪਰ ਮੈਨੂੰ ਸਮਝ ਨਹੀਂ ਆਉਂਦੀ ਹੁਣ ਮੈਂ ਕੀ ਕਰਾਂ।
ਅੱਛਾ। ਚੱਲ ਕੋਈ ਗੱਲ ਨਹੀਂ, ਮੈਂ ਵੀ ਕਿਸੇ ਨਾਲ ਏਜੰਟ ਨਾਲ ਗੱਲ ਕਰਦਾ, ਇੱਥੇ ਇੰਡੀਆ 'ਚ ਹੈਗੇ ਆ।
ਹਾਏ, ਤੁਸੀਂ ਤੇ ਹੁਣ ਇੱਥੇ ਜੇ ਇੰਨੀ ਦੂਰ, ਜੇ ਕਿਤੇ ਇੱਥੇ ਹੁੰਦੇ ਤੇ ਚੱਲ ਮੈਨੂੰ ਇੰਨੀ ਟੈਨਸ਼ਨ ਨਾ ਹੁੰਦੀ।
ਤੇ
ਹੁਣ ਮੈਂ ਇੱਥੇ ਇਕੱਲੀ ਆ, ਟੈਨਸ਼ਨ ਵਾਲੀ ਗੱਲ ਤੇ ਹੈਗੀ ਆ, ਜਿੰਨ ਚਿਰ ਨਿਆਣਾ ਘਰ ਨਹੀਂ ਆਉਂਦਾ।
ਤੇ ਮਨਜਿੰਦਰ ਭਾਈ ਨੇ ਕੀਤੀ ਗੱਲ?
ਕੀਤੀ, ਦੱਸਣ ਤੇ ਡਈ ਆ ਤੁਹਾਨੂੰ ਵੀ ਕੀਤੀ ਉਹਨਾਂ ਨੇ ਗੱਲ, ਤੇ ਪਰ ਹਾਂ ਆਹੋ, ਹੁਣ ਮੈਂ ਕਿਹੜਾ ਉੱਥੇ, ਹੁਣ ਕਹਿੰਦਾ ਤੇ ਇਦਾਂ ਹੀ ਆ ਹੋਣਾ ਹੀ ਆ, ਤਾਂ ਹੀ ਉਹਨੇ ਫੋਨ ਕੀਤਾ ਵਾ, ਆਵਾਜ਼ ਤੋਂ ਤਾਂ ਇਦਾਂ ਹੀ ਲੱਗਦਾ ਸੀ।
ਤੇ ਮੁੰਡਾ ਨਹੀਂ ਭੇਜੋ ਫਿਰ।
ਇੱਕ ਕੰਮ ਕਰ ਫਿਰ,
ਹਾਂਜੀ।
ਵੱਡੇ ਭਾਈਆਂ ਨੂੰ ਕਰ ਫੋਨ ਤੂੰ। ਉਹਨਾਂ ਦਾ ਇੱਕ ਬੰਦਾ ਹੈਗਾ, ਉਹਨਾਂ ਨੇ ਨਾ ਉਹਦੇ ਪਿੰਡ ਦਾ ਇੱਕ ਮੁੰਡਾ ਸੀ, ਉਹ ਵੀ ਏਦਾਂ ਫਸਿਆ ਤੇ ਇਹਨਾਂ ਨੇ ਕਹਿ ਕੇ ਕਢਾਇਆ ਇੱਥੋਂ ਬਾਹਰੋਂ।
ਨਹੀਂ ਨਹੀਂ, ਮੈਂ ਨਹੀਂ ਉਹਨਾਂ ਨੂੰ ਫੋਨ ਕਰਨਾ। ਮੈਂ ਕਿਹੜੇ ਮੂੰਹ ਨਾਲ ਉਹਨਾਂ ਨੂੰ ਫੋਨ ਕਰਾਂ, ਦੱਸੋ ਹੈਂ, ਕਿਹੋ ਜਿਹੀਆਂ ਗੱਲਾਂ ਕਰਦੇ ਜੇ ਤੁਸੀਂ?
ਆਹ ਗੱਲ ਹੁਣ ਮੂੰਹ ਦੀ ਨਹੀਂ ਹੈਗੀ, ਇਹ ਗੱਲ ਆਪਣੀ ਹੈਗੀ ਬੰਦੇ ਦੀ, ਅਹ ਬੱਚੇ ਦੀ ਜ਼ਿੰਦਗੀ ਦਾ ਸਵਾਲ ਵਾ ਸਾਰਾ। ਤੇ ਗੱਲ ਕਰ ਉੱਥੇ ਜਾ ਕੇ, ਜੇ ਮੈਂ ਗੱਲ ਕੀਤੀ ਨਾ ਭਾਜੀ ਨਾਲ, ਹੋ ਸਕਦਾ ਮੇਰੇ ਨਾਲ ਚੰਗੀ ਤਰ੍ਹਾਂ ਗੱਲ ਨਾ ਕਰਨ।
ਆ ਚਲੋ। ਹਾਂਜੀ।
ਤੇਰੀ ਉੱਥੇ ਭੈਣ ਵੀ ਲੱਗਦੀ ਹੈ ਨਾਲ ਉਹਦੇ, ਤੇ ਤੇਰੀ ਗੱਲ ਦਾ ਅਸਰ ਹੋਣਾ ਜ਼ਿਆਦਾ।
ਹਾਂਜੀ।
ਤੂੰ ਗੱਲ ਕਰ, ਉਹਨਾਂ ਕੁਛ ਨਹੀਂ ਕਹਿਣਾ ਤੈਨੂੰ।
ਚਲੋ ਠੀਕ ਆ, ਕੋਈ ਨਹੀਂ, ਮੈਂ ਕਰਦੀ ਆ ਜੀਵਨ ਦੀ ਨਾਲ ਗੱਲ, ਭਲਾ ਕੀ ਕਹਿੰਦੀ ਆ। ਉੱਦਾਂ ਭੱਜੇ ਫਿਰਦੇ ਆ ਉੱਦਾਂ।
ਪਤਾ ਕੀ ਗੱਲ ਵਾ, ਮਾੜੇ ਵਕਤ ਵਿੱਚ ਰਿਸ਼ਤੇਦਾਰ ਕੰਮ ਆ ਜਾਂਦੇ ਆ।
ਹਾਂਜੀ। ਆਹੋ, ਨਹੀਂ ਉਹ ਤੇ ਗੱਲ ਤੁਹਾਡੀ ਸਹੀ ਆ। ਚਲੋ।
ਕੋਈ ਨੀ, ਨੀਵਾਂ ਹੋ ਜਾ, ਕੋਈ ਨੀ, ਕੀਤਾ ਤਾਂ ਬੜਾ ਕੁਝ ਅਸੀਂ ਇਹਨਾਂ ਨੂੰ ਵੱਧ, ਪਰ ਇੱਕ ਵਾਰੀ ਨਾ ਹੁਣ ਜਾ ਉੱਥੇ ਜਾ ਕੇ ਮਿੰਨਤਾਂ ਤਰਲੇ ਕਰ ਉਹਦੇ ਭਾਜੀ ਦੇ।
ਹਾਂਜੀ। ਇਸੇ ਕਰਕੇ ਤੇ ਮੇਰਾ ਜੀਅ ਨਹੀਂ ਕਰਦਾ ਉੱਧਰ ਜਾਣ ਨੂੰ ਵੀ ਵੇਖੋ ਹੁਣ ਕਿੰਨਾ ਕੁਛ ਹੋਇਆ ਵਾ ਤੇ ਹੁਣ ਫੇਰ ਜਾ ਕੇ ਉਹਨਾਂ ਦੇ ਕਿੱਦਾਂ ਤਰਲੇ ਪਾਵਾਂ ਮੈਂ ਵੀ ਮੇਰੀ ਮਦਦ ਕਰੋ।
ਉਹ ਚੱਲ ਸਾਡੇ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ, ਜਾ ਕੇ ਨੀਵਾਂ ਹੋਣਾ ਪੈਣਾ ਤੈਨੂੰ।
ਆਹ ਪਤਾ ਤੇ ਮੈਨੂੰ ਹੈਗਾ ਵਾ ਵੀ ਉਹਨਾਂ ਦੀ ਚੱਲਦੀ ਬਥੇਰੀ ਆ, ਬਥੇਰੇ ਉਹ ਜਾਣਦੇ ਆਲੇ ਦੁਆਲੇ ਨੂੰ, ਤੇ ਪਰ ਚਲੋ ਕੋਈ ਨਹੀਂ, ਮੈਂ ਕਰਦੀ ਆ ਜੀਵਨ ਦੀਦੀ ਨਾਲ ਗੱਲ, ਕੀ ਕਹਿੰਦੇ ਆ।
ਆਹੋ, ਮੇਰੀ ਗੱਲ ਸੁਣ, ਗੱਲ ਨਾ ਕਰ ਤੂੰ, ਮਤਲਬ ਕੰਮ ਕਰ ਜਾ ਕੇ ਇੱਥੇ ਲੈ ਜਾ ਨਾਲੇ ਨੂੰ ਤੁਰ ਪੈਣਾ ਇਹਨਾਂ ਨੇ।
ਹਾਂਜੀ।
ਜੇ ਮੈਂ ਫੋਨ ਕਰਾਂ ਇਹਨਾਂ ਨੂੰ, ਭਾਜੀ ਉਹਨਾਂ ਨੂੰ ਨਾਲ ਜਾਣਗੇ ਤੇਰੇ।
ਚ ਨਹੀਂ ਨਹੀਂ ਕੋਈ ਨਹੀਂ। ਨਹੀਂ ਨਹੀਂ ਕੋਈ ਨਹੀਂ, ਮੈਂ ਕਰਦੀ ਹਾਂ ਗੱਲ ਇਹਨਾਂ ਨਾਲ।
ਆਹੋ, ਕੋਈ ਨੀ, ਜਾ ਉੱਥੇ ਭਾਜੀ ਉਹਨਾਂ ਕੋਲ।
ਹਾਂਜੀ ਚਲੋ। ਠੀਕ ਹੈ ਠੀਕ ਹੈ, ਚਲੋ ਕੋਈ ਨਹੀਂ, ਮੈਂ ਫਿਰ ਬਾਅਦ ਚ ਕਰੂੰਗੀ ਫੋਨ, ਇਹਨਾਂ ਨਾਲ ਗੱਲ ਕਰਕੇ ਫਿਰ ਦੱਸੂੰਗੀ ਤੁਹਾਨੂੰ।
ਚਲੋ ਠੀਕ ਆ, ਠੀਕ ਆ,
ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਂ, ਨਾਲੇ ਮੈਨੂੰ ਫੋਨ ਕਰਦੇ ਰਹੀ ਚੰਗਾ, ਦੱਸਦੇ ਰਹੀ ਬਾਅਦ 'ਚ।
ਹਾਂਜੀ ਹਾਂਜੀ, ਨਹੀਂ ਮੈਂ ਦੱਸੂੰਗੀ ਤੁਹਾਨੂੰ।
ਹਾਂ ਚਲ ਠੀਕ ਆ, ਆਪੇ ਗੱਲਾਂ ਕਰੀ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਚੰਗਾ ਜੀ, ਬਾਏ।
ਓਕੇ।
ਹੁਣ ਮੈਂ ਕੀ ਕਰਾਂ? ਹੁਣ ਜੀਵਨ ਦੀਦੀ ਨੂੰ ਕਵਾਂ ਜਾ ਕੇ, ਉਹ ਮੰਨ ਜੂਗੀ ਉੱਥੇ ਜਾਣ ਵਾਸਤੇ ਜਾਂ ਉਹਨਾਂ ਨਾਲ ਗੱਲ ਕਰਨ ਵਾਸਤੇ? ਮੈਨੂੰ ਨਹੀਂ ਲੱਗਦਾ ਵੀ ਤਿਆਰ ਹੋਊਗੀ, ਪਰ ਕੀ ਕਰਾਂ, ਹੁਣ ਫਸੀ ਆ, ਹੁਣ ਗੱਲ ਤੇ ਕਰਨੀ ਪੈਣੀ ਆ। ਜਾ ਕੇ ਪੁੱਛਦੀ ਆ ਭਲਾ ਕਿੱਥੋਂ ਬੋਲਦੇ ਆ, ਤਰਲੇ ਮਿੰਨਤਾਂ ਕਰਦੀ, ਹੋਰ ਕੀ, ਤਰਲੇ ਹੀ ਆ ਨਾ ਸਾਰਿਆਂ ਦੇ। ਕੀ ਕਰਨ ਡਏ ਦੀਦੀ?
ਕੁਛ ਨਹੀਂ, ਮੈਂ ਬਸ ਭਾਂਡੇ ਮਾਂਜੇ ਸੀ ਤੇ ਮੈਂ ਚੱਲ ਲਾ ਦਿੰਨੀ ਆ।
ਤੇ ਮੈਂ ਕੀਤੀ ਗੁਰਜਿੰਦਰ ਨਾਲ ਗੱਲ।
ਅੱਛਾ, ਹੋ ਗਈ ਇਹ ਗੱਲ?
ਹਾਂਜੀ, ਹੋ ਗਈ ਆ।
ਕੀ ਆਂਦਾ ਫਿਰ?
ਕਹਿਣਾ ਕੀ, ਉਹਨਾਂ ਨੇ ਬੜੇ ਪਰੇਸ਼ਾਨ ਜੇ ਹੋਏ ਆ।
ਹਾਏ ਹਾਏ, ਗੱਲ ਹੀ ਪਰੇਸ਼ਾਨੀ ਦੀ ਆ ਤੇ ਪਰੇਸ਼ਾਨ ਤੇ ਹੋਣਾ ਹੀ ਵਿਚਾਰੇ ਨੇ।
ਹਾਂ, ਤੇ ਬਾਰ-ਬਾਰ ਇੱਕੋ ਗੱਲ ਕਰਦੇ ਕਿ ਮੁੰਡਾ ਜ਼ਿਆਦਾ ਤਕਲੀਫ ਵਿੱਚ ਨਹੀਂ ਆ। ਤੇ ਮੈਂ ਮੈਂ ਕਿਹੜੀ ਲਾਗੇ, ਹੁਣ ਮੈਨੂੰ ਵੀ ਪਤਾ ਵਾ ਵੀ ਆਵਾਜ਼ ਤੋਂ ਤਾਂ ਲੱਗਦਾ ਸੀ ਵਾਹਵਾ ਤਕਲੀਫ 'ਚ ਹੀ ਆ, ਫਿਰ ਰੋਂਦਾ ਸੀਗਾ।
ਅੱਛਾ। ਹਾਂ।
ਹੁਣ ਮੈਂ ਕੀ ਦੱਸਦੀ ਉਹਨਾਂ ਨੂੰ ਹੋਰ?
ਹੂੰ।
ਤੇ ਬਾਕੀ ਦੀਦੀ ਉਹ ਕਹਿੰਦੇ ਸੀਗੇ ਵੀ ਵੱਡੇ ਭਾਈ ਦੀ ਬਥੇਰੀ ਵਾਕਫੀਅਤ ਆ, ਉਹਨਾਂ ਨੇ ਅੱਗੇ ਵੀ ਇੱਕ ਦੋ ਏਜੰਟਾਂ ਨੂੰ ਗੱਲਬਾਤ ਕੀਤੀ ਕਿ ਇਹਨੂੰ ਕਢਾਇਆ ਕਢਾਇਆ, ਏਦਾਂ ਗੱਲਬਾਤ ਹੋਈ ਸੀਗੀ, ਕਹਿੰਦੇ ਮੈਂ ਜਾਣਦਾ ਵਾਂ ਵੀ ਉਹਨਾਂ ਨੂੰ ਪਤਾ ਵਾ ਜ਼ਿਆਦਾ, ਤੇ ਤੁਸੀਂ ਏਦਾਂ ਕਰੋ ਵੀ ਤੁਸੀਂ ਉੱਥੇ ਜਾਓ।
ਅੱਛਾ ਅੱਛਾ।
ਤੇ ਦੀਦੀ ਤੁਹਾਨੂੰ ਕਹਿਣ ਡੇ ਵੀ ਨਾਲ ਚੱਲੋ ਮੇਰੇ ਉੱਥੇ।
ਮੈਂ ਜਾਵਾਂ ਆਪਣੀ ਭੈਣ ਵੱਡੀ ਦੇ ਘਰ? ਆ ਮੇਰੀ ਜਾਂਦੀ ਜੁੱਤੀ, ਮੈਂ ਨਹੀਂ ਜਾਣਾ ਉਹਦੇ ਘਰ।
ਹਾਏ ਹਾਏ, ਦੱਸ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਡੇ ਜੇ?
ਹੋਰ ਕੋਈ ਕੰਮ ਹੈਗਾ ਨਾ ਮੈਨੂੰ ਹੋਰ ਕੋਈ ਦੱਸ, ਆਹ ਕੰਮ ਨਾ ਮੈਨੂੰ ਆਖੀ ਤੇ ਨਾ ਮੈਂ ਕਰਨਾ ਹੀ ਹਾਂ।
ਦੱਸ ਹੁਣ ਤੂੰ ਆਹ ਟਾਈਮ ਤੇ ਆ ਕੇ ਮੇਰੇ ਨਾਲ ਪਿੱਛੇ ਹਟਣਾ ਹੈ? ਆਪਾਂ ਹਰ ਥਾਂ ਤੇ ਇੱਕ ਹੋ ਕੇ ਗਏ ਆ ਤੇ ਹੁਣ ਤੁਸੀਂ ਮੈਨੂੰ ਵੱਖਰਾ ਕਰਨ ਡੇ ਜੇ ਵੀ ਜਾਂ ਤੂੰ ਇਕੱਲੀ ਜਾ ਕੇ ਤੁਰੀ ਫਿਰ। ਨਾਲੇ ਦੀਦੀ ਗੱਲ ਆ ਮੇਰੇ ਪੁੱਤ ਦੀ, ਤੇ ਤੂੰ ਦੱਸ ਏਦਾਂ ਕਰੇਂਗੀ ਹੁਣ?
ਉਹਦੇ ਵਾਸਤੇ ਚੱਲ ਜਾ।
ਵੇਖ ਪ੍ਰਭ, ਮੇਰੀ ਗੱਲ ਸੁਣ, ਮੈਂ ਤੇਰੇ ਪੁੱਤ ਵਾਸਤੇ ਕੁਛ ਵੀ ਕਰ ਸਕਦੀ ਆ। ਤੂੰ ਇਹ ਸੋਚ ਵੀ ਕਿੱਦਾਂ ਲਿਆ ਵੀ ਮੈਂ ਤੇਰੇ ਤੋਂ ਪਿੱਛੇ ਹਟੂੰਗੀ? ਮੈਂ ਨਹੀਂ ਪਿੱਛੇ ਹੋ ਸਕਦੀ, ਠੀਕ ਆ ਨਾ? ਤੂੰ ਜਿੱਥੇ ਮੈਨੂੰ ਖੜੇਗੀ ਨਾ, ਮੈਂ ਉੱਥੇ ਤੇਰੇ ਨਾਲ ਚੱਲੂੰਗੀ, ਕੋਈ ਗੱਲ ਨਹੀਂ। ਬੇਇੱਜ਼ਤੀ ਕਰ ਦੂਗੀ ਨਾ, ਹੋਰ ਕੀ ਕਰ ਦੂਗੀ?
ਦੀਦੀ ਤਰਲੇ ਹੀ ਆ ਹੁਣ, ਹੋਰ ਕੀ, ਇਸ ਤੋਂ ਬਾਅਦ ਤਾਂ ਕੁਛ ਨਹੀਂ ਆ। ਇਸ ਤੋਂ ਬਾਅਦ ਤਾਂ ਮੈਂ ਕੁਛ ਨਹੀਂ ਕਰ ਸਕਦੀ, ਤਰਲੇ ਮਿੰਨਤਾਂ ਹੀ ਕਰ ਸਕਦੀ ਸਾਰਿਆਂ ਦੇ।
ਚੱਲ ਕੋਈ ਨਹੀਂ, ਹੌਸਲਾ ਰੱਖ, ਮੈਂ ਨਾਲ ਵਾਂ ਨਾ ਤੇਰੇ, ਠੀਕ ਆ ਨਾ?
ਹਾਂ, ਇਹੋ ਬੜਾ ਹੌਸਲਾ ਮੈਨੂੰ।
ਚੱਲ ਗੁੱਸਾ ਹੀ ਮਨ ਵਿੱਚ ਮੇਰੇ, ਮੈਂ ਤਾਂ ਕਰਕੇ ਪਹਿਲਾਂ ਕਿਹਾ ਸੀ ਵੀ ਮੈਂ ਨੀ ਗਾ ਜਾਣਾ, ਪਰ ਜੇ ਸਾਡੇ ਪੁੱਤ ਤੇ ਗੱਲ ਆਉਂਦੀ ਆ ਨਾ, ਫਿਰ ਤੇ ਮੈਂ ਜ਼ਰੂਰ ਜਾਊਂਗੀ। ਕੋਈ ਗੱਲ ਨਹੀਂ, ਧੱਕੇ ਮਾਰ ਕੇ ਬਾਹਰ ਕੱਢ ਦੂਗੀ ਨਾ, ਅੱਗੇ ਕੱਢ ਲੈ, ਅੱਗੇ ਸਾਡਾ ਕੀ ਵਿਗਾੜ ਲਿਆ ਇਹਨੇ, ਮਾਰਦੇ ਧੱਕੇ, ਪਰ ਮੈਂ ਤੇਰੇ ਨਾਲ ਜ਼ਰੂਰ ਜਾਊਂਗੀ, ਠੀਕ ਆ? ਮੈਂ ਤੇਰਾ ਸਾਥ ਨਹੀਂ ਛੱਡਦੀ, ਤੂੰ ਪਰੇਸ਼ਾਨ ਨਹੀਂ ਹੋਣਾ, ਕੋਈ ਗੱਲ ਨਹੀਂ। ਉਹਦੇ ਨੂੰ ਆਪਾਂ ਘਰ ਲਿਆ ਕੇ ਸਾਹ ਲੈਣਾ ਵਾ, ਠੀਕ ਆ ਨਾ?
ਠੀਕ ਆ।
ਉਹਦੇ ਕਰਕੇ ਮੈਨੂੰ ਕਿਤੇ ਵੀ ਜਾਣਾ ਪਊਗਾ ਨਾ, ਮੈਂ ਉੱਥੇ ਪਹੁੰਚੂੰਗੀ। ਤੂੰ ਏਦਾਂ ਕਰ, ਕੱਪੜੇ ਬਦਲ ਲਾ।
ਨਹੀਂ ਦੀਦੀ, ਕੱਪੜੇ ਕੀ ਹੋਇਆ ਵਾ, ਕੱਪੜੇ ਚੰਗੇ ਭਲੇ ਆ। ਉੱਥੇ ਕਿਹੜੇ ਮੈਂ ਖੁਸ਼ੀ ਨੂੰ ਜਾਣਾ ਵਾ, ਮੇਰੇ ਕੋਲ ਕੱਪੜੇ ਬਦਲਣ ਨੂੰ ਜੀ ਕਰਦਾ ਤੇ ਏਦਾਂ ਹੀ ਜਾਣਾ ਮੈਂ।
ਹੂੰ
ਚਲੋ ਚੱਲੀਏ,
ਚੱਲ ਮੇਰਾ ਵੀ ਸੂਟ ਵਧੀਆ ਵਾ, ਮੈਂ ਚੁੰਨੀ ਲੈ ਲੈਣੀ ਆ ਫਿਰ। ਹੈਂ, ਚੱਲ ਚੱਲ, ਮੈਂ ਤੇਰੇ ਭਾਜੀ ਨੂੰ ਦੱਸਦਾ।
ਚਲੋ ਫਿਰ ਚੱਲੀਏ ਟਾਈਮ ਨਾਲ ਹੀ। ਚਲ ਦੱਸ ਦੋ ਮਾੜਾ ਜਿਹਾ।
ਹਾਏ ਹਾਏ, ਵਿਚਾਰੀ ਇੰਨਾ ਕੁ ਮੂੰਹ ਕੀਤਾ ਵਾ, ਵੇਖ ਕੇ ਕਿੰਨਾ ਤਰਸ ਆਉਣ ਡਿਆ ਵਾ। ਉਹਦਾ ਇੱਕ ਗੱਲ ਵਾ, ਇਹ ਤੇ ਮਾਂ ਵਾ, ਮਾਂ ਨੂੰ ਜਿੱਦਾਂ ਹੋਣਾ ਹੀ ਆ। ਅੰਤਰਾ ਮੇਰਾ ਨੀ ਜੀ ਲੱਗਦਾ ਕਿਸੇ ਪਾਸੇ, ਤੇ ਇਹਦਾ ਕਿੱਥੋਂ ਲੱਗਣਾ ਵਿਚਾਰੀ ਦਾ। ਚੱਲ ਕੋਈ ਨਹੀਂ, ਜੇ ਉੱਥੇ ਗਿਆ ਹੱਲ ਹੋ ਜੇ ਇਹ ਗੱਲ ਦਾ, ਤੇ ਕੋਈ ਨਹੀਂ, ਮੈਂ ਜਾਊਂਗੀ ਆਪਣੀ ਭੈਣ ਦੇ ਨਾਲ। ਤੁਸੀਂ ਇੱਧਰ ਕਿੱਧਰ ਆਉਣ ਡੇ?
ਉਹ ਮੈਂ ਨਾ ਯਾਰ ਨਾ ਭੁੰਡੀਆਂ ਜੇ ਬੈਠੀਆਂ ਇਹਦੇ ਉੱਤੇ ਪਾਲਕ ਜੀ ਤੇ ਤੇ ਮੇਰਾ ਤਾਂ ਲੈ ਕੇ ਸਪਰੇਅ ਮਾਰ ਦੇਣਾ ਹੱਥ ਵਾਲੋਂ।
ਅੱਛਾ ਅੱਛਾ ਅੱਛਾ, ਚੱਲ ਉਹ ਤੇ ਠੀਕ ਆ। ਮੇਰੀ ਗੱਲ ਸੁਣੋ, ਪ੍ਰਭ ਨੇ ਫੋਨ ਕੀਤਾ ਸੀ ਗੁਰਜਿੰਦਰ ਨੂੰ, ਤੇ ਆਂਦੀ ਵਿਚਾਰਾ ਪਰੇਸ਼ਾਨ ਤੇ ਬੜਾ ਹੋਇਆ।
ਹੈਂ? ਅੱਛਾ। ਹੈਂ?
ਤੇ ਮੈਂ ਕਿਹਾ ਪਿਓ ਆ, ਪਰੇਸ਼ਾਨ ਤੇ ਹੋਣਾ ਹੋਣਾ ਸੀ, ਗੱਲ ਹੀ ਪਰੇਸ਼ਾਨੀ ਵਾਲੀ ਆ।
ਓਏ ਆਹੋ। ਹੂੰ
ਆਹੋ, ਤੇ ਉਹ ਕਹਿੰਦਾ ਵਾ ਵੀ ਜਿਹੜਾ ਵੱਡਾ ਭਾਜੀ ਨੀਗਾ ਆਪਣਾ, ਆਹੋ, ਆਂਦਾ ਵੀ ਉਹਨੇ ਇੱਕ ਦੋ ਬੰਦੇ ਏਦਾਂ ਕੇਸ ਜਿਹੜੇ ਹੱਲ ਕਰਾਏ ਆ, ਤੇ ਤੁਸੀਂ ਏਦਾਂ ਕਰੋ, ਤੁਸੀਂ ਉੱਥੇ ਜਾਓ।
ਆਹੋ, ਹੂੰ ਮੇਰੀ ਸੁਣ ਲਓ ਗੱਲ, ਤੁਸੀਂ ਪਹਿਲੋਂ ਉੱਥੇ ਕੰਮ ਕਿਹੋ ਜਿਹਾ ਕੀਤਾ, ਤੁਸੀਂ ਫੇਰ ਇੱਕ ਵਾਰੀ ਗਈਆਂ ਕਿ ਨਹੀਂ? ਤੂੰ ਨਾ ਤੁਹਾਨੂੰ ਬਾਹੋਂ ਫੜ ਕੇ ਬਾਹਰ ਕੱਢਿਆ ਸੀ ਤੇ ਹੁਣ ਕੀ ਲੈਣ ਜਾਣਾ ਤੁਸੀਂ ਉੱਥੇ?
ਮੇਰੀ ਗੱਲ ਸੁਣੋ, ਮੇਰੀ ਭੈਣ ਦੇ ਪੁੱਤ ਦਾ ਸਵਾਲ ਵਾ, ਹੈ ਮੈਨੂੰ ਬਾਹੋਂ ਫੜ ਕੇ ਬਾਹਰ ਕੱਢ ਦੂਗੀ ਨਾ, ਧੱਕੇ ਵੀ ਮਾਰ ਦੂ ਤਾਂ ਵੀ ਕੋਈ ਗੱਲ ਨਹੀਂ, ਪਰ ਮੈਂ ਪਿੱਛੇ ਨਹੀਂ ਜੇ ਹਟਣਾ। ਮੈਨੂੰ ਜਿੱਦਾਂ ਪ੍ਰਭ ਕਹੂਗੀ ਨਾ, ਮੈਂ ਉਦਾਂ ਹੀ ਕਰਨਾ ਵਾ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਨਹੀਂ ਖੜਦੀ।
ਯਾਰ ਮੈਂ ਤਾਂ ਕਹਿਣ ਡਿਆ ਵੀ ਨਾ ਜਾਓ ਤੇ ਮੇਰਾ ਬੇਇੱਜ਼ਤੀ ਦਾ ਕੰਮ ਹੀ ਉਹ।
ਕੋਈ ਗੱਲ ਨਹੀਂ, ਹੁਣ ਲੋੜ ਸਾਨੂੰ ਆ, ਠੀਕ ਆ ਨਾ?
ਹੈਂ?
ਮੁੰਡੇ ਵਾਸਤੇ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰ ਲੈਣਾ ਵਾ।
ਮੇਰੀ ਗੱਲ ਸੁਣ ਲੈ, ਕਿਤੇ ਪੈਲੀ ਚਾਰ ਕਨਾਲਾਂ ਦਿੱਤੀ ਹੁੰਦੀ ਇਹਨਾਂ ਨੂੰ ਤੇ ਹੁਣ ਜਾ ਕੇ ਤੁਸੀਂ ਟੌਰ ਨਾਲ ਬਹਿਣਾ ਸੀ, ਆ ਕੇ ਉੱਥੇ ਗੱਲਬਾਤ ਕਰਨੀ ਕੋਈ। ਤੇ ਕਿਹੜਾ ਮੂੰਹ ਲੈ ਕੇ ਜਾਣਾ, ਮੈਨੂੰ ਤੇ ਇਹ ਨੀ ਸਮਝ ਆਉਂਦੀ ਤੁਸੀਂ।
ਪਰ ਜਿਹੜੀਆਂ ਗਲਤੀਆਂ ਹੁਣ ਹੁਣ ਜਿਹੜੀ ਗਲਤੀ ਹੋ ਗਈ ਹੋ ਗਈ, ਹੁਣ ਵਾਪਸ ਤੇ ਆਉਣੀ ਨੀ ਗੀ, ਠੀਕ ਆ ਨਾ? ਤੇ ਹੁਣ ਮੁੰਡੇ ਵਾਸਤੇ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰ ਲੈਣਾ ਵਾ। ਮੈਂ ਸਿਰਫ ਤੁਹਾਨੂੰ ਦੱਸਣ ਆਈ ਆ ਵੀ ਪ੍ਰਭ ਨੇ ਆਹ ਸੁਣਾ ਦਿੱਤਾ ਤੇ ਮੈਂ ਹੁਣ ਉਹਦੇ ਨਾਲ ਚੱਲੀ ਜੇ।
ਬਾਕੀ ਗੱਲ ਇੱਕ ਹੋਰ ਹੀ ਉਹ, ਮੈਂ ਤਾਂ ਨਹੀਂ ਉਹ ਤੁਹਾਡੇ ਨਾਲ ਜਾਣਾ, ਸਿੱਧੀ ਜਿਹੜੀ ਗੱਲ ਹੀ ਉਹ, ਉਹਨੇ ਪਤਾ ਨਹੀਂ ਕਿਹੜੇ ਮੂੰਹੋਂ ਕੂਣਾ ਗਾੜੀਆਂ ਤੇ ਮੈਂ ਕਰੂੰ ਉੱਥੇ।
ਮੈਂ ਤੁਹਾਨੂੰ ਖੜਨਾ ਵੀ ਨਹੀਂ ਆ। ਆਹੋ, ਰਹੋ ਤੁਸੀਂ ਘਰੇ, ਮੈਂ ਤੁਹਾਨੂੰ ਖੜਨ ਨੂੰ ਨਹੀਂ ਲੱਗੀ। ਤੁਸੀਂ ਆਰਾਮ ਨਾਲ ਆਪਣੇ ਘਰ ਦੇ ਕੰਮ ਕਰੋ, ਅਸੀਂ ਦੋਵਾਂ ਭੈਣਾਂ ਭੈਣਾਂ ਨੇ ਹੋ ਕੇ ਤੇ ਆ ਜਾਣਾ ਵਾ, ਕੋਈ ਗੱਲ ਨਹੀਂ, ਠੀਕ ਆ? ਕੀ ਕਰਨਗੇ ਸਾਨੂੰ?
ਯਾਰ ਮੈਂ ਤਾਂ ਕਹਿਣ ਡਿਆ ਨਾ ਜਾਓ ਤੇ ਹੋਰ ਕਿਤੇ ਰੁਪਈਆ ਲੱਖ ਵੱਧ ਕੇ ਹੁਣ ਦੇ ਦਿੰਦੇ ਆ ਤੇ ਨਾ ਜਾਓ ਉਹਦੇ ਵੱਲ।
ਲੱਖ ਰੁਪਈਆ ਵੱਧ ਦੇਣ ਦਾ ਫਾਇਦਾ ਨਹੀਂ ਨਾ ਕੋਈ ਵੀ। ਹੁਣ ਕਿਸੇ ਦੀ ਵਾਕਬੀ ਹੋਵੇ ਗਾੜੀ ਤੇ ਕੋਈ ਲੱਖ ਰੁਪਈਆ ਵੱਧ ਦੇ ਦੇ, ਏਦਾਂ ਕਿੱਦਾਂ ਪੈਸੇ ਸੁੱਟ ਦਈਏ ਆਪਾਂ?
ਉਹ ਮੁੰਡੇ ਨੇ ਵੀ ਨਾ ਇਹੋ ਜਿਹਾ ਕੰਮ ਕਰਾ ਛੜਿਆ ਵੀ ਕੋਈ ਗੱਲ ਕਰਨ ਵਾਲੀ ਨਹੀਂ। ਜਿਹੜੇ ਰਾਵਾਂ ਤੇ ਨਹੀਂ ਨਾ ਤੁਰਨਾ, ਉਹਨਾਂ ਰਾਵਾਂ ਤੇ ਤੁਰਨਾ ਪੈਣ ਡਿਆ ਹੁਣ।
ਚੱਲ ਕੋਈ ਗੱਲ ਨਹੀਂ, ਜੋ ਕਰਮਾਂ 'ਚ ਹੋਵੇ ਨਾ ਉਹ ਭੋਗਣਾ ਹੀ ਪੈਂਦਾ ਵਾ। ਕੋਈ ਗੱਲ ਨਹੀਂ, ਮੈਂ ਚੱਲੀ ਆ। ਹੈਂ,
ਭੋਗਣਾ ਪੈਂਦਾ। ਜਾ ਫਿਰ ਕਰਾਓ ਜਾ ਕੇ ਬੇਇੱਜ਼ਤੀ ਫੇਰ ਉੱਥੋਂ, ਵੱਡਾ ਭਾਜੀ ਵੱਡਾ ਭਾਜੀ ਲਾਇਆ ਬਹੁਤ ਸਿੱਤ ਸੁਆਹ ਜਾ ਕੇ ਹੋਰ।
ਭੈਣ ਪਰਸ ਪੁਰਸ ਲਿਆ ਕੋਈ?
ਪਰਸ ਕੀ ਕਰਨਾ ਵਾ, ਆਹ ਕੋਟੀ ਦੀ ਜੇਬ ਵਿੱਚ ਹੀ ਪੈਸੇ ਪਾ ਲਏ ਆ ਮੈਂ।
ਅੱਛਾ ਅੱਛਾ, ਚੱਲ ਜਾਣਾ ਨਹੀਂ ਹੋਣਾ ਵਾ।
ਆਹੋ, ਐ ਪਰਸ ਤੋਂ ਹੀ ਜਾਣਾ ਵਾ। ਮੇਰੀ ਗੱਲ ਸੁਣ, ਉੱਥੇ ਜਾ ਕੇ ਨਾ ਹੁਣ ਕੋਈ ਪੁਰਾਣੀ ਗੱਲ ਨਾ ਕਰੀ, ਠੀਕ ਵਾ ਨਾ?
ਆਏ ਹਾਏ ਭੈਣ, ਦੱਸ ਕਿਹੋ ਜਿਹੀ ਗੱਲਾਂ ਕਰਨ ਡਈ ਆ, ਮੇਰਾ ਦਿਮਾਗ ਖਰਾਬ ਹੋਇਆ ਵਾ। ਮੈਂ ਤਾਂ ਉਹਨੇ ਜਾਂਦੇ ਨੇ ਪੈਰ ਫੜ ਲੈਣੇ ਆ ਵੀ ਮੇਰੀ ਮਦਦ ਕਰੋ, ਮੇਰਾ ਮੁੰਡਾ ਬਸ ਛਡਾਓ ਉੱਥੋਂ।
ਨੀ ਕਾਹਨੂੰ ਪੈਰ ਫੜਨੇ ਆ, ਇੱਥੋਂ ਤੱਕ ਨਹੀਂ ਜਾਈਦਾ ਹੁੰਦਾ। ਕੋਈ ਗੱਲ ਨਹੀਂ, ਮੂੰਹ ਨਾਲ ਗੱਲ ਕਰਾਂਗੇ ਬਹਿ ਕੇ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫੜ ਲੈ ਭੈਣ ਤੇ ਮੈਨੂੰ ਕੋਈ ਗੱਲ ਨਹੀਂ ਆ।
ਐਡੀ ਨੀ ਕੀ ਗੱਲ ਕੋਈ ਵੀ ਪੈਰ ਫੜ ਲੈਣੇ ਆ ਤੂੰ।
ਨਹੀਂ ਨਹੀਂ ਕੋਈ ਗੱਲ ਨਹੀਂ ਆ, ਇਹ ਕੋਈ ਵੱਡੀ ਗੱਲ ਨਹੀਂ ਆ।
ਆਹੋ, ਆਪਾਂ ਪੈਰਾਂ ਪੂਰਾਂ ਤੱਕ ਨੀ ਗਾ ਜਾਣਾ, ਆਰਾਮ ਨਾਲ ਮੂੰਹ ਨਾਲ ਗੱਲ ਕਰਾਂਗੇ ਤੇ ਮੂੰਹ ਨਾਲ ਹੀ ਮਨਾਵਾਂਗੇ ਉਹਨਾਂ ਨੂੰ।
ਹੂੰ
ਐਡੀ ਗੱਲ ਨੀ ਗੀ, ਉਹ ਦੇਵਤੇ ਥੋੜੀ ਹੁੰਦੇ ਪੈਰੀ ਪੈਣਾ ਜਾ ਕੇ ਹੁਣ ਅਸੀਂ। ਹਾਂ ਚੱਲ,
ਚਲੋ ਚੱਲੀਏ ਫਿਰ। ਤੇ ਓਦਾਂ ਇੱਕ ਗੱਲ ਵਾ ਵੀ ਜੇ ਭਾਜੀ ਵੀ ਨਾਲ ਚੱਲ ਜਾਂਦੇ ਤੇ ਕੀ ਸੀਗਾ?
ਨਹੀਂ ਰਹਿਣ ਦੇ ਭਾਜੀ ਨੂੰ। ਆਹ ਫਿਰ ਕਹਿੰਦਾ ਤੁਸੀਂ ਉਦੋਂ ਬੇਇੱਜ਼ਤੀ ਕਰਾਈ ਸੀ ਤੇ ਹੁਣ ਫਿਰ ਕਰਾਓਗੀਆਂ।
ਦੱਸ ਹੁਣ ਇਹੋ ਗੱਲ ਹੈ ਕਿ ਬਹਿ ਰਹਿਣਾ ਵਾ। ਤਰਲੇ ਹੀ ਆ ਹੁਣ, ਹੋਰ ਕੀ ਆ।
ਚੱਲ ਕੀ ਪਤਾ ਅਗਲੀ ਨੇ ਕਿਹੜੇ ਮੂੰਹ ਕੂਣਾ ਵਾ। ਚੱਲ।
ਚਲੋ।
ਹੋਰ ਜੱਸ ਕਿੱਦਾਂ, ਠੀਕ ਠਾਕ?
ਹਾਂਜੀ ਹਾਂਜੀ ਠੀਕ ਆ, ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਠੀਕ ਠਾਕ। ਗਏ ਨਹੀਂ ਅੱਜ ਕੰਮ ਤੇ?
ਨਹੀਂ ਨਹੀਂ, ਕੰਮ ਤੋਂ ਛੁੱਟੀਆਂ ਵਾ, ਕ੍ਰਿਸਮਸ ਨਹੀਂ ਚੱਲਦੀ, ਉਹਦਾ ਕਰਕੇ ਛੁੱਟੀਆਂ ਵਾ, ਨਾਲੇ ਸਨੋ ਬੜੀ ਪੈਂਦੀ ਇੱਥੇ।
ਅੱਛਾ ਅੱਛਾ, ਠੀਕ ਆ। ਹੋਰ ਕਿੱਦਾਂ ਵਾ ਸਿਹਤਾਂ?
ਸਿਹਤਾਂ ਵੀ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਠੀਕ ਠਾਕ ਆ।
ਮੰਮੀ ਹੁਣੀ ਕਿੱਦਾਂ, ਡੈਡੀ ਕਿੱਦਾਂ?
ਉਹ ਵੀ ਉਹ ਵੀ ਠੀਕ ਵਾ, ਵਧੀਆ ਵਾ। ਮਾਸੀ ਵੀ ਇੱਥੇ ਹੀ ਆ।
ਅੱਛਾ ਅੱਛਾ, ਠੀਕ ਆ ਓਦਾਂ।
ਆਹੋ, ਉਹਦੇ ਆ ਨਾ ਫੜਿਆ, ਡੌਂਕੀ ਲਾ ਕੇ ਜਾਣ ਡਿਆ ਸੀ ਤੇ ਉਹ ਕਿਤੇ ਫੜਿਆ ਗਿਆ ਵਾ ਉੱਥੇ।
ਅੱਛਾ, ਤੇ ਫਿਰ ਹੁਣ?
ਆਹੋ। ਡ- ਹੁਣ ਫਿਰ ਵੇਖਣ ਡਏ ਆ ਕੋਈ ਏਜੰਟ, ਤੇ ਹੁਣ ਡੈਡੀ ਹੋਣੀ ਡਏ ਆ ਘੁੰਮਣ ਫਿਰਨ, ਮੰਮੀ ਵੀ ਕਹਿਣ ਡਏ ਆ ਕਿ ਚਲੋ ਕਰਦੇ ਆ ਕੁਛ ਨਾ ਕੁਛ, ਤੇ ਮੁੰਡਾ ਤੇ ਹੁਣ ਕਢਾਉਣਾ ਹੀ ਆ ਉੱਥੋਂ, ਮਾਰਦੇ ਕੁੱਟਦੇ ਆ ਜ਼ਿਆਦਾ ਉਹਨੂੰ।
ਨਹੀਂ ਕੋਈ ਨੀ, ਤੁਸੀਂ ਹੈਲਪ ਕਰੋ ਜਿੰਨੀ ਵੀ ਹੋ ਸਕਦੀ ਮਾਸੀ ਦੀ, ਉਹਨੂੰ ਬੁਲਾਓ ਇੱਥੇ ਜਿੱਦਾਂ ਵੀ ਮਰਜ਼ੀ ਹੈ ਨਾ।
ਹਾਂ, ਹੁਣ ਤੇ ਅਸੀਂ ਤੇ ਇਹੋ ਕਹਿਣ ਡਏ ਕਿ ਚੱਲ ਪੈਸਾ ਧੇਲਾ ਲਾ ਕੇ ਵੀ ਜੇ ਆ ਜਾਵੇ ਤੇ ਵਧੀਆ ਗੱਲ ਵਾ ਕਿ।
ਹਾਂਜੀ।
ਹਾਂ।
ਹੋਰ ਤੁਸੀਂ ਕਿੱਦਾਂ, ਠੀਕ ਆ ਹੁਣ? ਹੁਣ ਤਾਂ ਨਹੀਂ ਜਾਂਦੇ ਬਾਹਰ?
ਨਹੀਂ ਨਹੀਂ, ਮੈਂ ਨਹੀਂ ਹੁਣ ਜਾਂਦਾ ਕਿਤੇ ਵੀ, ਮੈਂ ਠੀਕ ਆ ਬਿਲਕੁਲ ਹੀ।
ਫਿਰ ਠੀਕ ਆ। ਪਤਾ ਕੀ ਆ, ਪਰ ਹੁਣ ਮੈਂ ਤੁਹਾਡੀ ਵੀ ਫਾਈਲ ਲਾਉਣੀ ਆ ਨਾ, ਉਹਦਾ ਕਰਕੇ ਫਿਰ ਹੁਣ ਸਹੀ ਰਹੋ ਤਾਂ ਵਧੀਆ ਗੱਲ ਵਾ, ਫਿਰ ਮੈਂ ਤੁਹਾਨੂੰ ਜਲਦੀ ਜਲਦੀ ਬੁਲਾ ਲੂੰਗੀ ਇੱਥੇ।
ਹੂੰ। ਨਹੀਂ ਨਹੀਂ, ਤੂੰ ਟੈਨਸ਼ਨ ਨਾ ਲੈ ਕਿਸੇ ਕਿਸੇ ਵੀ ਗੱਲ ਦੀ, ਮੈਂ ਬੇਫਿਕਰੀ ਹੋ ਜਾ, ਮੈਂ ਵਧੀਆ ਵਾਂ ਐਨ। ਮੈਂ ਜਾਂਦਾ ਆਉਂਦਾ ਕਿਤੇ ਨਹੀਂ ਹੈਗਾ ਹੁਣ, ਬਸ ਇਹ ਆ ਕਿ ਮੈਨੂੰ ਸੱਦ ਲਾ ਹੁਣ ਛੇਤੀ।
ਕੋਈ ਨੀ ਕੋਈ ਨੀ, ਹੁਣ ਫਿਰ ਫਾਈਲ ਹੀ ਲਾਉਣੀ ਆ ਤੁਹਾਡੀ, ਕੋਈ ਨੀ ਲਾ ਦੇਣੀ ਆ।
ਹਾਂ, ਚੱਲ ਠੀਕ ਆ ਫਿਰ, ਮੰਮੀ ਨਾਲ ਕਰਾਉਂਗਾ ਬਾਅਦ ਚੋਂ ਗੱਲ ਮੈਂ ਤੇਰੀ।
ਠੀਕ ਆ ਠੀਕ ਆ, ਓਕੇ।
ਠੀਕ ਆ,
ਓਕੇ।
Okay bye. ਲੈ, ਇਹਨਾਂ ਦੀ ਗੱਲ ਹੋ ਗਈ ਆ, ਇਹ ਆ ਕਿ ਹੁਣ ਮੈਨੂੰ ਛੇਤੀ ਲੈ ਜਾਵੇ, ਬਾਕੀ ਉੱਥੇ ਜਾ ਕੇ ਕਰਾਂਗੇ ਜੋ ਵੀ ਕਰਨਾ ਵਾ।